ਕੁਰਕੁਰੇ ਬਰਗਰ ਦੇ ਕਹਿ ਲਓ ਵੀ ਸਟਾਰਟਿੰਗ ਕਰਨ ਵਾਲੇ ਤੁਸੀਂ ਹੋ, ਇਹਦਾ ਆਈਡੀਆ ਕਿੱਥੋਂ ਆਇਆ?
ਹਾਂਜੀ। ਤੇ ਜਿਹੜਾ ਬਰਗਰ ਹੈ, ਅਸੀਂ ਬਰਗਰ ਦਾ that time ਵੀ ਵਧੀਆ ਬਣਾਉਂਦੇ ਸੀਗੇ, ਪਰ ਕਸਟਮਰ ਕਹਿੰਦੇ ਅਸੀਂ ਬਰਗਰ ਤੁਹਾਡੇ ਇੱਥੋਂ ਦਾ ਹੀ ਮਤਲਬ ਖਾਣਾ ਵਾ। ਤੇ ਫਿਰ ਅਸੀਂ ਮਾਈਂਡ ਦੇ ਵਿੱਚ ਸਟ੍ਰਾਈਕ ਕੀਤਾ ਯਾਰ ਕਿ ਸਾਡੇ ਕੋਲ ਕਾਰਟ ਤਾਂ ਛੋਟੀ ਹੈ, ਤੇ ਹੁਣ ਨੂਡਲ ਬਰਗਰ ਬਣਾਉਣ ਵਾਸਤੇ ਉਹਨਾਂ ਸਪੇਸ ਵੀ ਚਾਹੀਦੀ ਹੈ ਨਾ, ਪਾਣੀ ਵੀ ਚਾਹੀਦਾ ਵਾ।
ਹੂੰ।
ਤੇ ਫਿਰ ਮਾਈਂਡ ਦੇ ਵਿੱਚ ਆਇਆ ਯਾਰ ਕਿ ਆਪਾਂ ਉਹ ਬਰਗਰ ਤਿਆਰ ਕਰੀਏ ਕਿ ਜਿਹੜਾ ਅਸੀਂ ਘਰੋਂ ਪ੍ਰਪੇਅਰ ਕਰਕੇ ਲੈ ਜਾਈਏ, ਜਸਟ ਕਸਟਮਰ ਨੂੰ ਉੱਥੇ that time provide ਕਰੀਏ ਫਰਾਈ ਕਰਕੇ। ਤਾਂ ਉਸ ਤੋਂ ਬਾਅਦ ਕਸਟਮਰ ਨੂੰ ਬਹੁਤ ਚੰਗਾ ਲੱਗਾ, ਤੇ ਉਹ ਮੇਰੇ ਖਿਆਲ 'ਚ ਹੁਣ ਤੱਕ ਸਾਡਾ ਬਰਗਰ ਇੰਨਾ ਵਾਇਰਲ ਹੈ ਕਿ ਕਈਆਂ ਨੇ ਸ਼ੁਰੂ ਕਰ ਲਿਆ, ਬਟ ਜਿਹੜੇ ਕਸਟਮਰ ਸਾਡੀ ਵੀਡੀਓ ਦੇਖਦੇ ਉਹ ਸਾਡੇ ਕੋਲ ਹੀ ਆਉਂਦੇ ਨੇ।
ਜਿੱਥੋਂ ਮੀਨਸ ਆਪਾਂ ਚਰਚਾ ਦੇ ਵਿੱਚ ਆਏ ਜਿਹਨੂੰ ਆਪਾਂ ਕਹਿ ਸਕਦੇ ਹਾਂ ਨਾ, ਤੇ ਹੁਣ ਦੇ ਟਾਈਮ ਤੇ ਲੋਕੇਸ਼ਨ ਕੁਝ ਹੋਰ ਆ।
ਹਾਂਜੀ ਸਰ। ਮੇਬੀ ਚਲੋ ਪੰਜਾਬ ਦੇ ਵਿੱਚ ਨਾ ਪੰਜਾਬੀ ਚਲੋ ਸਪੋਰਟ ਵੀ ਕਰਦੇ ਨੇ, ਪਰ ਨਾ ਕੋਈ ਨਾ ਕੋਈ ਐਸੇ ਲੋਕ ਵੀ ਹੈਗੇ ਨੇ ਜਿਹੜੇ ਤੁਹਾਨੂੰ ਅੱਗੇ ਜਾਣ ਤੋਂ ਰੋਕਦੇ ਵੀ ਨੇ। ਰਾਤੀ 11-12 ਵਜੇ ਪੁਲਿਸ ਵਾਲਿਆਂ ਨੇ ਆ ਜਾਣਾ ਕਿ ਆਪਣਾ ਬੰਦ ਕਰੋ, ਕਾਰਟ ਬੰਦ ਕਰੋ। ਸੋ ਸਾਨੂੰ ਇਹ ਚੀਜ਼ਾਂ ਆਈਆਂ। ਫਿਰ ਮੈਂ ਸੁਣਿਆ ਕਿ ਉਹਨਾਂ ਦਾ ਆਪਣਾ ਬਿਆਨ ਹੈ ਕਾਰਪੋਰੇਸ਼ਨ ਵਾਲਿਆਂ ਦਾ, ਉਹ ਕਹਿੰਦੇ ਕਿ ਤੁਹਾਡੀਆਂ ਘੱਟੋ ਘੱਟ 11-12 ਕੰਪਲੇਂਟਾਂ ਇੱਥੋਂ ਗਈਆਂ ਨੇ। ਸੋ that time ਮਨ ਬਹੁਤ ਡੋਲਿਆ ਵੀ ਕਿ ਯਾਰ ਬੰਦ ਕਰ ਦਈਏ, ਪਰ ਅਸੀਂ ਫਿਰ ਹਾਰੇ ਨਹੀਂ ਗਏ। ਮੈਂ ਕਿਹਾ ਨਹੀਂ, ਜਦੋਂ ਹੁਣ ਇੱਕ ਵਾਰੀ ਪਹਿਲ ਕੀਤੀ ਹੋਈ ਹੈ, ਹੁਣ ਜੋ ਮਰਜ਼ੀ ਹੋ ਜੇ, ਮਗਰ ਲੱਗੇ ਹੋਏ ਆ ਤੇ ਹੁਣ ਲੱਗੇ ਹੀ ਰਹਿਣਾ ਵਾ।
ਉਸ ਤੋਂ ਬਾਅਦ ਉੱਥੇ ਐਜ਼ ਕਹਿ ਲਓ ਵੀ ਐਡਰੈਸ ਦੇਣ ਵਾਸਤੇ ਉੱਥੇ ਪੋਸਟਰ ਵਗੈਰਾ ਲਗਾਏ, ਪਰ ਉਹ ਵੀ ਫਾੜ ਦਿੱਤੇ ਗਏ।
ਹਾਂਜੀ, ਡੈਫੀਨੇਟਲੀ ਮਤਲਬ ਪੁਰਾਣੇ ਪੁਰਾਣੇ ਪੋਸਟਰ ਲੱਗੇ ਹੋਏ ਆ ਔਰ ਨਿਊ ਪੋਸਟਰ ਜਿਹੜੇ ਅਸੀਂ ਲਗਾ ਰਹੇ ਹਾਂ ਲੋਕੇਸ਼ਨ 'ਤੇ, ਤੇ ਉਹ ਪਾੜੇ ਹੋਏ ਆ।
ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਪਰ ਅਸੀਂ ਨਹੀਂ ਚਾਹੁੰਦੇ ਕਿ ਕਿਸੇ ਦਾ ਅਹਿਸਾਨ ਐਵੇਂ ਲਈਏ, ਕਿਉਂਕਿ ਅੱਜ ਕੱਲ੍ਹ ਕਿਸੇ ਦਾ ਅਹਿਸਾਨ ਲਿਆ ਵੀ ਮਾੜਾ ਹੁੰਦਾ ਵਾ। ਸੋ ਮੈਨੂੰ ਇਹ ਹੁੰਦਾ ਵਾ ਕਿ ਚਲੋ ਆਪਾਂ ਇੱਕ ਨੀਅਰ ਬਾਈ ਲੋਕੇਸ਼ਨ 'ਤੇ ਰਹੀਏ, ਜਿਹੜਾ ਕਸਟਮਰ ਦੂਰੋਂ ਆ ਰਿਹਾ ਵਾ ਉਹ ਸਾਨੂੰ ਸਾਹਮਣੇ ਦੇਖ ਕੇ ਪਤਾ ਲੱਗ ਜਾਏ ਇੱਥੇ ਨਹੀਂ ਤਾਂ ਉੱਥੇ ਖੜ੍ਹੇ ਆ। ਤਾਂ ਕਰਕੇ ਅਸੀਂ ਫਿਰ ਸ਼ੋਪ ਦੇ ਉੱਪਰ ਆਏ ਜੀ।
ਸ਼ੌਪ ਦੇ ਆਪਾਂ ਗੱਲ ਕਰਾਂਗੇ ਬੇਸ ਦੀ, ਯਾਨੀ ਕਹਿ ਲਓ ਵੀ ਇੱਕ ਸਕਸੈਸਫੁਲ ਪਰਸਨ ਦੇ ਪਿੱਛੇ ਲੇਡੀ ਦਾ ਹੱਥ ਹੁੰਦਾ।
ਮੈਨੂੰ ਇਹ ਲੱਗਦਾ ਵਾ ਕਿ ਇੱਕ ਬੰਦੇ ਦੇ ਪਿੱਛੇ ਦੋ ਔਰਤਾਂ ਹੁੰਦੀਆਂ ਨੇ, ਪਹਿਲਾਂ ਹੁੰਦੀ ਉਹਦੀ ਮਾਂ, ਦੂਜੀ ਹੁੰਦੀ ਵਾਈਫ, ਠੀਕ ਹੈ, ਵਿਆਹ ਤੋਂ ਬਾਅਦ ਫਿਰ ਉਹਦੀ ਬੇਟੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖੋ ਸਿਟੀ ਹੈਡਲਾਈਨਸ ਤੇ ਮੈਂ ਅੰਬਰਵੀਰ। ਅੱਜ ਤੁਹਾਨੂੰ ਇੱਕ ਆਪਾਂ ਐਸੇ ਕਪਲ ਨਾਲ ਮਿਲਾਵਾਂਗੇ ਜਿਨ੍ਹਾਂ ਨੇ ਲੁਧਿਆਣਾ ਦੇ ਵਿੱਚ ਕਹਿ ਲਓ ਪਹਿਲੀ ਵਾਰ ਜਿਹੜਾ ਕਿ ਕੁਰਕੁਰੇ ਬਰਗਰ ਲੈ ਕੇ ਆਂਦਾ ਸੀਗਾ। ਗੱਲਬਾਤ ਕਰਦੇ ਹਾਂ, ਪੁੱਛਦੇ ਹਾਂ ਵੀ ਜਿਹੜਾ ਸਟਾਰਟ ਕਰਨ ਦਾ ਆਈਡੀਆ ਕਿੱਥੋਂ ਆਇਆ ਤੇ ਕੁਝ ਗੱਲਾਂ ਬਾਤਾਂ ਉਹਨਾਂ ਦੀ ਲਾਈਫ ਤੇ ਵੀ ਕਰਾਂਗੇ। ਆਓ ਚੱਲਦੇ ਹਾਂ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ
ਸਰ, ਪਹਿਲਾਂ ਤਾਂ ਬਹੁਤ ਬਹੁਤ ਸ਼ੁਕਰੀਆ ਤੁਸੀਂ ਸਾਨੂੰ ਟਾਈਮ ਦਿੱਤਾ।
ਜੀ। Thank you sir ਤੁਹਾਡਾ ਵੀ।
ਤੇ ਸਰ, ਆਪਾਂ ਗੱਲ ਕਰੀਏ, ਸਭ ਤੋਂ ਪਹਿਲਾਂ ਆਪਾਂ ਫੂਡ ਦੀ ਗੱਲ ਕਰਾਂਗੇ, ਕੁਰਕੁਰੇ ਬਰਗਰ ਦੇ ਕਹਿ ਲਓ ਵੀ ਸਟਾਰਟਿੰਗ ਕਰਨ ਵਾਲੇ ਤੁਸੀਂ ਹੋ, ਇਹਦਾ ਆਈਡੀਆ ਕਿੱਥੋਂ ਆਇਆ?
ਹਾਂਜੀ ਹਾਂਜੀ ਹਾਂਜੀ। ਸਰ ਐਕਚੁਅਲੀ ਇਹਦਾ ਆਈਡੀਆ ਜਿਹੜਾ ਵਾ ਨਾ, ਮਤਲਬ ਇਹਦੇ ਪਿੱਛੇ ਬਹੁਤ ਵੱਡਾ ਕਾਰਨ ਸੀਗਾ ਕਿ ਨਾ ਸਾਡੀ ਨਾ ਪਹਿਲਾਂ ਫੂਡ ਸ਼ੋਪ ਸੀਗੀ ਬੇਗੋਆਣਾ ਰੋਡ 'ਤੇ, ਅਤੇ ਨਾ ਅਸੀਂ ਉੱਥੇ ਕੀ ਨਾਮ ਨੋਰਮਲ ਬਰਗਰ ਬਣਾਉਂਦੇ ਸੀ ਆਲਰੇਡੀ। ਅਤੇ ਬੇਗੋਆਣਾ ਰੋਡ 'ਤੇ ਫਸਟ ਟਾਈਮ ਨਾ ਸਾਡਾ ਇੱਥੇ ਗਰਾਊਂਡ ਹੈ, ਉੱਥੇ ਨਾ ਮੇਲਾ ਲੱਗਿਆ ਸੀਗਾ ਆਪਣਾ ਦੁਸਹਿਰੇ ਦਾ ਮੇਲਾ। ਅਤੇ ਨਾ ਅਸੀਂ ਸੋਚਿਆ ਕਿ ਯਾਰ ਸਾਡੇ ਜਿਹੜੇ ਉੱਥੇ ਨਾ ਹਜੇ ਪਾਪੂਲੇਸ਼ਨ ਬਹੁਤ ਘੱਟ ਹੈ, ਅਤੇ ਸਾਨੂੰ ਇਹ ਸੀਗਾ ਕਿ ਅਸੀਂ ਨਾ ਆਊਟਰ 'ਤੇ ਯਾਰ ਕੋਈ ਚੀਜ਼ ਸ਼ੁਰੂ ਕਰੀਏ ਲਾਉਣੀ।
ਅਤੇ ਅਸੀਂ ਉੱਧਰ ਆਪਣੀ ਕਾਰਟ ਲਗਾਈ ਅਤੇ ਕਸਟਮਰ ਨੂੰ ਬਹੁਤ ਵਧੀਆ ਟੇਸਟ ਲੱਗਾ। ਅਤੇ ਉਹ ਦਿਨ ਸੀਗਾ ਫਿਰ ਅਸੀਂ ਆਪਣੀ ਮਤਲਬ ਸ਼ੋਪ ਬੰਦ ਕਰਕੇ ਅਸੀਂ ਰੋਡ 'ਤੇ ਕਾਰਟ that time ਲਗਾਉਣੀ ਸ਼ੁਰੂ ਕਰਤੀ ਸੀਗੀ। ਅਤੇ ਜਿਹੜਾ ਬਰਗਰ ਹੈ, ਅਸੀਂ ਬਰਗਰ ਦਾ that time ਵੀ ਵਧੀਆ ਬਣਾਉਂਦੇ ਸੀਗੇ, ਪਰ ਕਸਟਮਰ ਕਹਿੰਦੇ ਅਸੀਂ ਬਰਗਰ ਤੁਹਾਡੇ ਇੱਥੋਂ ਦਾ ਹੀ ਮਤਲਬ ਖਾਣਾ ਵਾ। ਅਤੇ ਫਿਰ ਅਸੀਂ ਮਾਇੰਡ ਦੇ ਵਿੱਚ ਸਟਰਾਈਕ ਕੀਤਾ ਯਾਰ ਕਿ ਸਾਡੇ ਕੋਲ ਕਾਰਟ ਤਾਂ ਛੋਟੀ ਹੈ ਅਤੇ ਹੁਣ ਨੂਡਲ ਬਰਗਰ ਬਣਾਉਣ ਵਾਸਤੇ ਉਹਨਾਂ ਸਪੇਸ ਵੀ ਚਾਹੀਦੀ ਹੈ ਨਾ, ਪਾਣੀ ਵੀ ਚਾਹੀਦਾ ਵਾ।
ਹੂੰ
ਅਤੇ ਫਿਰ ਮਾਇੰਡ ਦੇ ਵਿੱਚ ਆਇਆ ਯਾਰ ਕਿ ਆਪਾਂ ਉਹ ਬਰਗਰ ਤਿਆਰ ਕਰੀਏ ਕਿ ਜਿਹੜਾ ਅਸੀਂ ਘਰੋਂ ਪ੍ਰਪੇਅਰ ਕਰਕੇ ਲੈ ਜਾਈਏ, ਜਸਟ ਕਸਟਮਰ ਨੂੰ ਉੱਥੇ that time provide ਕਰੀਏ ਫਰਾਈ ਕਰਕੇ। ਅਤੇ ਮਤਲਬ ਉਹ ਚੀਜ਼ ਇੱਕ ਵਾਰ ਟਰਾਈ ਕੀਤੀ ਤਾਂ ਉਸ ਤੋਂ ਬਾਅਦ ਕਸਟਮਰ ਨੂੰ ਬਹੁਤ ਚੰਗਾ ਲੱਗਾ। ਅਤੇ ਉਹ ਮੇਰੇ ਖਿਆਲ 'ਚ ਹੁਣ ਤੱਕ ਸਾਡਾ ਬਰਗਰ ਇੰਨਾ ਵਾਇਰਲ ਹੈ ਕਿ ਕਈਆਂ ਨੇ ਸ਼ੁਰੂ ਕਰ ਲਿਆ, ਬਟ ਜਿਹੜੇ ਕਸਟਮਰ ਸਾਡੀ ਵੀਡੀਓ ਦੇਖਦੇ ਉਹ ਸਾਡੇ ਕੋਲ ਹੀ ਆਉਂਦੇ ਨੇ। ਜੀ ਸਰ।
ਗੱਲ ਕੀਤੀ ਤੁਸੀਂ ਵੀਡੀਓ ਦੀ ਕਿ ਜਿਹੜੇ ਵੀਡੀਓ ਦੇਖਦੇ ਆ ਸਾਡੇ ਕੋਲ ਹੀ ਆਉਂਦੇ ਨੇ।
ਹਾਂਜੀ ਹਾਂਜੀ।
ਜਦੋਂ ਤੁਸੀਂ ਵਾਇਰਲ ਹੋਏ ਹੋ, ਲੋਕੇਸ਼ਨ ਕੋਈ ਹੋਰ ਸੀਗੀ ਜਿੱਥੋਂ ਮੀਨਸ ਆਪਾਂ ਚਰਚਾ ਦੇ ਵਿੱਚ ਆਏ, ਜਿਹਨੂੰ ਆਪਾਂ ਕਹਿ ਸਕਦੇ ਹਾਂ ਨਾ, ਅਤੇ ਹੁਣ ਦੇ ਟਾਈਮ 'ਤੇ ਲੋਕੇਸ਼ਨ ਕੁਝ ਹੋਰ ਹੈ, ਉਹਦਾ ਕੀ ਰੀਜ਼ਨ ਹੈ?
ਹਾਂਜੀ ਸਰ। ਹਾਂਜੀ ਹਾਂਜੀ ਸਰ। ਸਰ, ਇਹਦੇ ਪਿੱਛੇ ਇੱਕ ਉਹ ਵੱਡਾ ਰੀਜ਼ਨ ਜੋ ਹੈ ਕਿ ਨਾ ਮੇਬੀ ਚਲੋ ਪੰਜਾਬ ਦੇ ਵਿੱਚ ਨਾ ਪੰਜਾਬੀ ਚਲੋ ਸਪੋਰਟ ਵੀ ਕਰਦੇ ਨੇ, ਪਰ ਨਾ ਕੋਈ ਨਾ ਕੋਈ ਐਸੇ ਲੋਕ ਵੀ ਹੈਗੇ ਨੇ ਜਿਹੜੇ ਤੁਹਾਨੂੰ ਅੱਗੇ ਜਾਣ ਤੋਂ ਰੋਕਦੇ ਵੀ ਨੇ। ਸੋ ਸਾਨੂੰ ਬਹੁਤ ਉੱਥੇ ਔਕੜਾਂ ਦਾ ਸਾਹਮਣਾ ਕਰਨਾ ਪਿਆ। ਮਤਲਬ ਕਾਰਪੋਰੇਸ਼ਨ ਵਾਲੇ ਰਾਤੀ 8 ਵਜੇ ਸਾਡੇ ਕੋਲ ਆ ਕੇ ਸਾਨੂੰ ਤਾਂ ਕਹਿ ਰਹੇ ਸੀ ਕਿ ਚੱਕੋ ਆਪਣਾ ਇੱਥੋਂ ਦੀ, ਹੈ ਨਾ। ਰਾਤੀ 11-12 ਵਜੇ ਪੁਲਿਸ ਵਾਲਿਆਂ ਨੇ ਆ ਜਾਣਾ ਕਿ ਆਪਣਾ ਬੰਦ ਕਰੋ, ਕਾਰਟ ਬੰਦ ਕਰੋ। ਸੋ ਸਾਨੂੰ ਇਹ ਚੀਜ਼ਾਂ ਆਈਆਂ। ਫਿਰ ਮੈਂ ਸੁਣਿਆ ਕਿ ਉਹਨਾਂ ਦਾ ਆਪਣਾ ਬਿਆਨ ਹੈ ਕਾਰਪੋਰੇਸ਼ਨ ਵਾਲਿਆਂ ਦਾ, ਉਹ ਕਹਿੰਦੇ ਕਿ ਤੁਹਾਡੀਆਂ ਘੱਟੋ ਘੱਟ 11-12 ਕੰਪਲੇਂਟਾਂ ਇੱਥੋਂ ਗਈਆਂ ਨੇ, ਔਰ ਕੀਤੀਆਂ ਕਿੰਨੇ? ਜਦੋਂ ਮੈਂ ਉਹਨਾਂ ਨੂੰ ਪੁੱਛਿਆ, ਉਹ ਕਹਿੰਦੇ ਤੁਹਾਡੇ ਨੀਅਰ ਬਾਈ ਵਾਲੇ ਕਰ ਸਕਦੇ ਨੇ, ਹੋਰ ਕਿੰਨੇ ਕਰਨਾ ਵਾ। ਉਸ ਤੋਂ ਬਾਅਦ ਜਿੱਥੇ ਅਸੀਂ ਲਗਾਉਂਦੇ ਸੀ ਕਾਰਟ, ਹੈ ਨਾ, ਜਿਨ੍ਹਾਂ ਦੀ ਬੈਕ ਸਾਈਡ 'ਤੇ ਦੀਵਾਰ ਪੈਂਦੀ ਸੀਗੀ, ਉਹਨਾਂ ਦੇ ਵੀ ਕੋਈ ਬੰਦੇ ਆ ਕੇ ਸਾਨੂੰ ਕਹੀ ਜਾਣ ਕਿ ਤੁਸੀਂ ਇੱਥੋਂ ਦੀ, ਤੁਹਾਡੇ ਕੋਲ 2 ਦਿਨ ਰਹਿ ਗਏ, ਤੁਸੀਂ ਆਪਣਾ ਸਮਾਨ ਚੱਕੋ ਇੱਥੋਂ ਦੀ, ਹੈ ਨਾ, ਕਾਰਟ ਖਾਲੀ ਕਰੋ। ਫਿਰ ਸਾਨੂੰ ਹੌਲੀ ਹੌਲੀ ਉੱਥੋਂ ਦੀ ਸਮਾਨ ਚੱਕਣਾ ਪਿਆ। ਮਤਲਬ ਮੈਨੂੰ ਇਹ ਚੀਜ਼ ਲੱਗਦਾ ਕਿ ਯਾਰ ਕਿ ਕਈ ਵਾਰੀ ਐਂ ਲੱਗਦਾ ਕਿ ਗੁਨਾਹ ਕਰ ਰਹੇ ਹਾਂ ਅਸੀਂ ਇੱਥੇ ਪੰਜਾਬ ਦੇ ਵਿੱਚ ਕੰਮ ਸ਼ੁਰੂ ਕਰਕੇ। ਸੋ that time ਮਨ ਬਹੁਤ ਡੋਲਿਆ ਵੀ ਕਿ ਯਾਰ ਬੰਦ ਕਰ ਦਈਏ, ਪਰ ਅਸੀਂ ਫਿਰ ਹਾਰੇ ਨਹੀਂ ਗੇ। ਮੈਂ ਕਿਹਾ ਨਹੀਂ, ਜਦੋਂ ਹੁਣ ਇੱਕ ਵਾਰੀ ਪਹਿਲ ਕੀਤੀ ਹੋਈ ਹੈ, ਹੁਣ ਜੋ ਮਰਜ਼ੀ ਹੋ ਜਾਏ, ਮਗਰ ਲੱਗੇ ਹੋਏ ਹਾਂ ਅਤੇ ਹੁਣ ਲੱਗੇ ਹੀ ਰਹਿਣਾ ਵਾ। ਸੋ ਅਸੀਂ ਫਿਰ ਸ਼ੋਪ ਲਈ, ਔਰ ਸ਼ੋਪ ਵਾਸਤੇ ਵੀ ਸਾਨੂੰ ਦਿੱਕਤ ਬਹੁਤ ਆਈ। ਮਤਲਬ ਜਿਹੜੀ ਚੀਜ਼ ਦਾ ਸਾਨੂੰ ਘੱਟ 'ਚ ਪ੍ਰੋਵਾਈਡ ਹੋ ਸਕਦੀ, ਸਾਨੂੰ ਵੱਧ 'ਤੇ ਲੈਣੀ ਪਈ। ਮਤਲਬ ਜੋ ਰੇਟ ਨਹੀਂ ਵੀ ਹੈਗੇ, ਸਾਨੂੰ ਉਹ ਰੇਟ ਦੇ ਉੱਪਰ ਸ਼ੋਪਸ ਵਗੈਰਾ ਪ੍ਰੋਵਾਈਡ ਹੋਈਆਂ। ਸੋ ਠੀਕ ਹੈ, ਹੁਣ ਵੀ ਅਸੀਂ ਜਿੱਥੇ ਹੈਗੇ ਹਾਂ, ਮਤਲਬ ਸਾਡਾ ਕਸਟਮਰ ਇੰਨਾ ਸਾਡੇ ਤੋਂ ਟੁੱਟਿਆ ਕਿ that time ਮੇਰੇ ਖਿਆਲ 'ਚ ਉੱਥੇ ਹੁੰਦੇ ਕੰਡੀਸ਼ਨ ਹੋਰ ਹੋਣੀ ਸੀ ਸਾਡੀ ਉੱਥੇ। ਪਰ ਚਲੋ ਹੁਣ ਵੀ ਵਧੀਆ ਵਾ ਕਿ ਚਲੋ ਕਸਟਮਰ ਜਿਹਨਾਂ ਨੂੰ ਪਤਾ ਲੱਗ ਰਿਹਾ ਸਾਡੀ ਲੋਕੇਸ਼ਨ ਬਾਰੇ, ਸੋ ਉੱਥੇ ਹੁਣ ਸਾਡੇ ਕੋਲ ਆ ਰਹੇ ਨੇ ਜੀ।
ਸਰ, ਤੁਸੀਂ ਦੱਸ ਰਹੇ ਸੀਗੇ ਵੀ ਕਿ ਜਿਹੜੇ ਲੋਕ ਉਸ ਲੋਕੇਸ਼ਨ 'ਤੇ ਸੀਗੇ, ਉਹ ਵੀ ਉਹਨਾਂ ਵੱਲੋਂ ਹੀ ਕਹਿ ਲਓ ਵੀ ਕੰਪਲੇਂਟ ਕੀਤੀ ਗਈ ਸੀਗੀ।
ਹਾਂਜੀ। ਹਾਂ ਹਾਂ ਹਾਂ।
ਅਤੇ ਤੁਸੀਂ ਜਦੋਂ ਬਾਅਦ 'ਚੋਂ ਸ਼ੋਪ ਲੈ ਲਈ ਇੱਥੇ, ਉਸ ਤੋਂ ਬਾਅਦ ਉੱਥੇ ਐਜ਼ ਕਹਿ ਲਓ ਵੀ ਐਡਰੈਸ ਦੇਣ ਵਾਸਤੇ ਉੱਥੇ ਪੋਸਟਰ ਵਗੈਰਾ ਲਗਾਏ, ਪਰ ਉਹ ਵੀ ਫਾੜ ਦਿੱਤੇ ਗਏ।
ਹਾਂਜੀ ਹਾਂਜੀ, ਡੈਫੀਨੇਟਲੀ ਪੜ੍ਹਦੇ।
ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਸਰ, ਉਹਦੇ ਵਾਸਤੇ ਨਾ ਮੈਂ ਇੱਕ ਲਾਈਵ ਵੀ ਹੋਇਆ ਸੀਗਾ that time. ਮੈਂ ਕਹਿਣਾ ਚਾਹ ਰਿਹਾ ਸੀਗਾ ਕਿ ਯਾਰ ਦੇਖੋ, ਮੈਂ ਇਹ ਨਹੀਂ ਕਹਿੰਦਾ ਕਿ ਅਸੀਂ ਜ਼ਿਆਦਾ ਡਿਮਾਂਡ ਕਰਦੇ ਕਿਸੇ ਚੀਜ਼ ਤੋਂ, ਮਤਲਬ ਸਾਨੂੰ ਪਤਾ ਵਾ ਕਿ ਤੁਸੀਂ ਸਾਡੀ ਲੋਕੇਸ਼ਨ ਤੋਂ ਪਰੇ ਕਰਤਾ, ਪਰ ਐਟਲੀਸਟ ਜਿਹੜਾ ਕਸਟਮਰ ਇੰਨੀ ਦੂਰੋਂ ਆ ਰਿਹਾ ਵਾ, ਹੈ ਨਾ, ਅਸੀਂ ਉਹਨੇ ਵਾਸਤੇ ਲੋਕੇਸ਼ਨ ਲਾਈ ਹੈ, ਤੁਸੀਂ ਉਹ ਵੀ ਚੀਜ਼ ਕਿਉਂ ਫਾੜ ਰਹੇ ਹੋ? ਮਤਲਬ ਪੁਰਾਣੇ ਪੁਰਾਣੇ ਪੋਸਟਰ ਲੱਗੇ ਹੋਏ ਹੈ ਔਰ ਨਿਊ ਪੋਸਟਰ ਜਿਹੜੇ ਅਸੀਂ ਲਗਾ ਰਹੇ ਹਾਂ ਲੋਕੇਸ਼ਨ 'ਤੇ, ਅਤੇ ਉਹ ਪਾੜੇ ਹੋਏ ਹੈ। ਈਵਨ ਕਿ ਕਿਸੇ ਨੇ ਤਾਂ ਸਿਰਫ ਕੋਰ ਫੂਡ ਹੱਟ ਲਿਖਿਆ ਰਹਿਣ ਤਾ, ਬਾਕੀ ਸਾਰੀ ਲੋਕੇਸ਼ਨ ਉਹ ਐਸੇ ਤਰੀਕੇ ਨਾਲ ਫਾੜ ਕੇ ਉਹ ਐਂ ਲੱਗ ਰਿਹਾ ਸੀ ਜਿਵੇਂ ਇਕੱਲਾ ਪੋਸਟਰ ਸਿਰਫ ਕੋਰ ਫੂਡ ਹੱਟ ਦਾ ਲੱਗਾ ਹੋਇਆ ਵਾ। ਸੋ ਬਹੁਤ ਸਾਡੇ ਨਾਲ ਹੈਪਨਿੰਗਸ ਹੋਈਆਂ that time. ਸੋ ਅਸੀਂ ਵੀ ਤਾਂ ਵੀ ਨਹੀਂ ਹਟੇ, ਪਰ ਫਿਰ ਮੈਂ ਇੱਕ ਹੋਰ ਵੀਡੀਓ ਪਾਈ, ਮਤਲਬ ਜਿਹਦੇ ਵਿੱਚ ਸਟਾਰਟਿੰਗ ਤੋਂ ਲੋਕੇਸ਼ਨ ਜਿਹੜੀ ਮੈਂ ਦੱਸੀ, ਪਰ ਉਸ ਤੋਂ ਬਾਅਦ ਕਸਟਮਰ ਜਿਹਨਾਂ ਨੂੰ ਪਤਾ ਲੱਗ ਰਿਹਾ ਵਾ, ਹੌਲੀ ਹੌਲੀ ਆ ਰਹੇ ਸਾਡੇ ਕੋਲ। ਮੈਂ ਇਹ ਕਹਿਣਾ ਚਾਹੂੰਗਾ ਕਿ ਪੰਜਾਬ ਦੇ ਵਿੱਚ ਪੰਜਾਬੀ ਜੇ ਸਪੋਰਟ ਕਰਨ ਲੱਗ ਜਾਣ ਨਾ ਪੰਜਾਬ ਦੀ, ਮੇਰੇ ਖਿਆਲ 'ਚ ਪੰਜਾਬ ਦਾ ਪੈਸਾ ਪੰਜਾਬ 'ਚ ਰਹੇਗਾ ਔਰ ਪੰਜਾਬ ਦੇ ਕੰਮ ਆਏਗਾ। ਮੈਂ ਇਹ ਨਹੀਂ ਕਹਿੰਦਾ ਕਿ ਯਾਰ ਤੁਸੀਂ ਡੇਲੀ ਦਾ ਕਰੋ, ਹੈ ਨਾ, ਜਾਂ ਸਪੋਰਟ ਇੰਨੀ ਕਰੋ ਕਿ ਸਾਨੂੰ ਮਾਣ ਹੋ ਜੇ, ਉਹ ਨਹੀਂ। ਤੁਸੀਂ ਐਟਲੀਸਟ ਹਲਕੀ ਫੁਲਕੀ ਵੀ ਜੇ ਹੈਲਪ ਕਰਦੇ ਹੋ ਨਾ, ਤਾਂ ਕਿਤੇ ਨਾ ਕਿਤੇ ਹਰ ਇੱਕ ਪੰਜਾਬੀ ਨੂੰ ਬੈਨੀਫਿਟ ਹੋਏਗਾ। ਬੰਦਾ ਬਾਹਰ ਜਾਣ ਦੀ ਬਜਾਏ ਇੱਥੇ ਕੰਮ ਕਰੇਗਾ, ਕਿਉਂਕਿ ਪਹਿਲੀ ਵਾਰੀ ਮੈਂ ਵੀ ਇਹੀ ਸੋਚਿਆ ਸੀ ਕੰਮ ਬੰਦ ਕਰਦਾ, ਰੀਜ਼ਨ ਕਿ ਸਪੋਰਟ ਨਹੀਂ ਹੋ ਰਹੀ। ਮਤਲਬ ਤੁਸੀਂ ਕੰਮ ਕਰਨ ਦੀ ਕੋਸ਼ਿਸ਼ ਕਰ ਰਹੇ ਹੋ, ਤੁਹਾਡੀ ਲੱਤਾਂ ਖਿੱਚੀਆਂ ਜਾ ਰਹੀਆਂ ਨੇ। ਜੇ ਨਾ ਚੱਲੇ ਤਾਂ ਵੀ ਕੀ ਨਾਮ ਗੱਲਾਂ ਹੁੰਦੀਆਂ ਨੇ, ਚੱਲ ਪਏ ਤਾਂ ਉਸ ਤੋਂ ਵੱਧ ਗੱਲਾਂ ਹੁੰਦੀਆਂ ਨੇ। ਸੋ ਮੈਨੂੰ ਇਹ ਚੀਜ਼ ਕਿਤੇ ਨਾ ਕਿਤੇ ਮਾੜੀ ਲੱਗੀ। ਔਰ ਮੈਂ ਨਾ ਇੱਕ ਹੋਰ ਵੀਡੀਓ ਪਾਈ ਸੀਗੀ ਜਿਹਦੇ ਵਿੱਚ ਪ੍ਰਵਾਸੀਆਂ ਨੇ ਕੰਮ ਸ਼ੁਰੂ ਕੀਤਾ ਹੋਇਆ ਵਾ, ਮੇਰੇ ਖਿਆਲ ਚੰਗੇ ਚੰਗੇ ਪੋਰਸ਼ ਏਰੀਏ ਦੇ ਵਿੱਚ ਉਹਨਾਂ ਨੇ ਰੇਹੜੀਆਂ ਲਾਈਆਂ ਹੋਈਆਂ ਨੇ, ਮਤਲਬ ਉਹਨਾਂ 'ਤੇ ਕੋਈ ਕਾਰਵਾਈ ਨਹੀਂ ਹੁੰਦੀ। ਪਰ ਜਦੋਂ ਅਸੀਂ ਕੀ ਨਾਮ ਇੱਕ ਕੋਨੇ 'ਤੇ ਜਾਂ ਕਿਸੇ ਸਾਈਡ 'ਤੇ ਰੇਹੜੀ ਲਗਾਉਂਦੇ ਹਾਂ ਅਤੇ ਸਾਡੀ ਰੇਹੜੀ ਨਜ਼ਰ ਆ ਜਾਂਦੀ ਹੈ ਕਿ ਹਾਂ ਵੀ ਇਹ ਚੱਕੋ। ਮਤਲਬ ਬਹੁਤ ਮੈਨੂੰ ਮਾੜਾ ਮਹਿਸੂਸ ਹੁੰਦਾ ਕਿ ਯਾਰ ਪੰਜਾਬ, ਅਸੀਂ ਪੰਜਾਬ 'ਚ ਰਹਿ ਰਹੇ ਹਾਂ, ਪੰਜਾਬ ਸਾਡਾ ਵਾ, ਠੀਕ ਹੈ ਨਾ। ਜੇ ਆਪਾਂ ਕੀ ਨਾਮ ਫਿਰ ਕਹਿੰਦੇ ਹਾਂ ਕਿ ਆਪਾਂ ਉਹਨਾਂ ਨੂੰ ਗਲਤ ਤਰੀਕੇ ਨਾਲ ਲੈ ਕੇ ਚੱਲਦੇ ਹਾਂ, ਕਿਤੇ ਨਾ ਕਿਤੇ ਪੰਜਾਬੀਆਂ ਵਾਸਤੇ ਮਾੜੀ ਗੱਲ ਹੈ। ਪਰ ਮੈਂ ਫਿਰ ਕਹਿ ਰਿਹਾ ਕਿ ਪੰਜਾਬ ਵਿੱਚ ਸਾਰੇ ਪੰਜਾਬੀ ਮਾੜੀ ਨਹੀਂ ਹੈ, ਪੰਜਾਬ 'ਚ ਸਪੋਰਟਰ ਵੀ ਬਹੁਤ ਨੇ। ਕਈਆਂ ਨੇ ਸਾਨੂੰ ਇਹ ਵੀ ਕਿਹਾ ਕਿ ਤੁਸੀਂ ਸਾਡੀ ਸ਼ੋਪ 'ਤੇ ਲਗਾ ਲਓ, ਜੇ ਤੁਹਾਡੇ ਕੋਲ ਕਾਰਟ ਨਹੀਂ ਹੈ ਸ਼ੋਪ 'ਤੇ ਲਗਾ ਲਓ, ਸਾਨੂੰ ਰੈਂਟ ਨਹੀਂ ਚਾਹੀਦਾ। ਪਰ ਅਸੀਂ ਨਹੀਂ ਚਾਹੁੰਦੇ ਕਿ ਕਿਸੇ ਦਾ ਅਹਿਸਾਨ ਐਵੇਂ ਲਈਏ, ਕਿਉਂਕਿ ਅੱਜ ਕੱਲ੍ਹ ਕਿਸੇ ਦਾ ਅਹਿਸਾਨ ਲਿਆ ਵੀ ਮਾੜਾ ਹੁੰਦਾ ਵਾ। ਸੋ ਮੈਨੂੰ ਇਹ ਹੁੰਦਾ ਵਾ ਕਿ ਚਲੋ ਆਪਾਂ ਇੱਕ ਨੀਅਰ ਬਾਏ ਲੋਕੇਸ਼ਨ 'ਤੇ ਰਹੀਏ, ਜਿਹੜਾ ਕਸਟਮਰ ਦੂਰੋਂ ਆ ਰਿਹਾ ਵਾ ਉਹ ਸਾਨੂੰ ਸਾਹਮਣੇ ਦੇਖ ਕੇ ਪਤਾ ਲੱਗ ਜਾਏ ਇੱਥੇ ਨਹੀਂ ਤਾਂ ਉੱਥੇ ਖੜ੍ਹੇ ਆ। ਤਾਂ ਕਰਕੇ ਅਸੀਂ ਫਿਰ ਸ਼ੋਪ ਦੇ ਉੱਪਰ ਆਏ ਜੀ।
ਚਲੋ ਹੁਣ ਤਾਂ ਕਹਿ ਲਓ ਵੀ ਸ਼ੋਪ ਹੋ ਗਈ ਹੈ ਨਾ, ਪੱਕਾ ਟਿਕਾਣਾ ਹੋ ਗਿਆ ਆਪਣਾ।
ਹਾਂਜੀ ਹਾਂਜੀ ਸਰ, ਪੱਕਾ ਟਿਕਾਣਾ ਹੋ ਗਿਆ।
ਅਤੇ ਆਪਾਂ ਗੱਲ ਕਰਦੇ ਹਾਂ ਤੁਹਾਡੇ ਪਾਸਟ ਬਾਰੇ।
ਹਾਂਜੀ
ਤੁਹਾਡਾ ਪ੍ਰੋਫੈਸ਼ਨ ਕੀ ਹੈ ਸਰ?
ਸਰ। ਸਰ ਐਕਚੁਅਲੀ ਮੈਂ ਪਲੇਅਰ ਵੀ ਹਾਂ, ਮੈਂ ਟੀਚਰ ਵੀ ਹਾਂ, ਮੇਰੀ ਡਾਕਟਰੇਟ ਕੀਤੀ ਹੋਈ ਹੈ।
ਈਵਨ ਮੈਂ ਗੌਰਮੈਂਟ ਕਾਲਜ ਦਾ ਸਟੂਡੈਂਟ ਰਿਹਾ ਵਾਂ। ਪਹਿਲਾਂ ਰਾਮਗੜ੍ਹੀਆ tch ਕੀਤਾ, ਫਿਰ ਮੈਂ ਗੌਰਮੈਂਟ ਕਾਲਜ ਸਟੱਡੀ ਕੀਤੀ ਆਪਣੀ, ਹੈ ਨਾ। ਫਿਰ GNDU university Amritsar ਪੜ੍ਹਿਆ ਮੈਂ ਕੈਂਪਸ ਦੇ ਵਿੱਚ, ਔਰ ਪਲੇਅਰ ਵੀ ਰਿਹਾ ਵਾਂ। ਮੇਰਾ ਨੈਸ਼ਨਲ ਦੇ ਵਿੱਚੋਂ ਗੋਲਡ ਮੈਡਲ ਹੈ। ਬੇਸਬਾਲ ਸੋਫਟਬਾਲ ਦਾ ਪਲੇਅਰ ਹਾਂ ਮੈਂ ਅਤੇ ਇੰਟਰਵਰਸਿਟੀ ਵੀ ਖੇਡਿਆ ਹੋਇਆ ਵਾਂ, ਕੈਪਟਨ ਰਿਹਾ ਪੰਜਾਬ ਟੀਮ ਦਾ। ਪਰ ਇੱਥੇ ਵੀ ਕਈ ਵਾਰੀ ਨਾ ਮੈਨੂੰ ਇਹ ਲੱਗਦਾ ਵਾ ਕਿ ਯਾਰ ਜਿਹੜੀ ਉਮਰ ਸਾਡੀ ਜੋਬ ਕਰਨ ਦੀ ਸੀਗੀ, ਮਤਲਬ ਜਿੱਥੇ ਸਾਨੂੰ ਮਿਲ ਜਾਣੀ ਚਾਹੀਦੀ ਸੀਗੀ, ਅਸੀਂ ਉੱਥੋਂ ਵੀ ਪਿੱਛੇ ਰਹੇ ਹਾਂ। ਹੁਣ ਇਹਦਾ ਕਾਰਨ ਕੁਛ ਵੀ ਹੋ ਸਕਦਾ ਵਾ, ਜਾਂ ਤਾਂ ਆਪਣੇ ਕੋਲ ਇੰਨੀਆਂ ਜੋਬਸ ਨਹੀਂ ਹੈਗੀਆਂ ਕਿ ਅਸੀਂ ਹਰ ਇੱਕ ਨੂੰ ਦੇ ਸਕੀਏ, ਅਤੇ ਜਾਂ ਫਿਰ ਕੀ ਨਾਮ ਆਪਾਂ ਜੋਬ ਉਹਨੂੰ ਦਿੰਦੇ ਹਾਂ ਕਿ ਜਿੰਨਾ ਕੋਲ ਕੁਛ ਹੈਗਾ ਵਾ, ਮਤਲਬ ਪੈਸੇ ਵਗੈਰਾ ਜੇ ਅਗਲੇ ਦੇ ਸਕਦੇ ਨੇ। ਸੋ ਮੈਨੂੰ ਇਹ ਲੱਗਦਾ ਵਾ ਕਿ ਜੇ ਟਾਈਮਲੀ ਜੋਬ ਮਿਲਣੀ ਸ਼ੁਰੂ ਹੋ ਜੇ ਤਾਂ ਬੰਦਾ ਨਾ ਤਾਂ ਬਾਹਰ ਜਾਊਗਾ ਅਤੇ ਨਾ ਉਹਨੇ ਇੱਧਰ ਉੱਧਰ ਧੱਕੇ ਖਾਊਗਾ, ਉਹਨੂੰ ਆਪਣਾ ਮੇਬੀ ਕੰਮ ਵਧੀਆ ਮਿਲ ਜਾਏਗਾ।
ਮਤਲਬ ਕਿ ਜੇ ਤੁਸੀਂ ਕਹਿਣਾ ਚਾਹੁੰਦੇ ਹੋ ਵੀ ਜਿੱਦਾਂ ਬੰਦਾ ਇੰਨਾ ਪੜ੍ਹ ਲਿਖ ਕੇ ਵੀ ਜਿਹੜੀ ਆਪਣੀ ਇੱਕ ਡਿਜ਼ਾਇਰਡ ਪਲੇਸ ਹੁੰਦੀ ਹੈ, ਹੈ ਨਾ, ਉਹ ਤੋਂ ਵਾਂਝਾ ਰਹਿ ਜਾਂਦਾ।
ਹੂੰ। ਡੈਫੀਨੇਟਲੀ।
ਇਹਦੇ ਪਿੱਛੇ ਕਸੂਰ ਸਰਕਾਰਾਂ ਦਾ ਹੀ ਕਹਿ ਸਕਦੇ ਆਪਾਂ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਨਹੀਂ, ਇਹਦੇ ਵਿੱਚ ਦੇਖੋ ਦੋ ਤਰ੍ਹਾਂ ਦੀਆਂ ਚੀਜ਼ਾਂ ਹੁੰਦੀਆਂ ਨੇ। ਇੱਕ ਤਾਂ ਪੜ੍ਹਦੇ ਨੇ ਜਿਨ੍ਹਾਂ ਕੋਲ ਆਲਰੇਡੀ ਸਾਰਾ ਕੁਛ ਹੈਗਾ ਵਾ, ਮਤਲਬ ਉਹਨਾਂ ਨੇ ਡਿਗਰੀ ਲੈਣੀ ਹੈ, ਜਾਂ ਉਹ ਪੜ੍ਹਦੇ ਨੇ ਜਿਨ੍ਹਾਂ ਨੇ ਕੁਛ ਅੱਗੇ ਕਰਨਾ ਵਾ। ਠੀਕ ਹੈ, ਦੋਨਾਂ 'ਚ ਫਰਕ ਹੈ।
ਬਿਲਕੁਲ।
ਹੁਣ ਜਿਨ੍ਹਾਂ ਕੋਲ ਆਲਰੇਡੀ ਹੈਗਾ ਵਾ, ਉਹਨੂੰ ਤਾਂ ਪਤਾ ਵਾ ਮੈਂ ਡਿਗਰੀ ਕਰਕੇ ਆਪਣਾ ਕੰਮ ਸਾਂਭਣਾ ਵਾ ਅਤੇ ਆਪਣਾ ਬਹਿ ਕੇ ਸੀਟ 'ਤੇ ਕੰਮ ਚੱਲ ਰਿਹਾ ਵਾ। ਪਰ ਜਿਨ੍ਹਾਂ ਨੇ ਜੋਬਸ ਲੈਣੀਆਂ ਨੇ, ਉਹਨੂੰ ਅੱਗੇ ਬਹੁਤ ਐਫਰਟ ਕਰਨਾ ਪੈਂਦਾ ਵਾ। ਮਤਲਬ ਆਪਾਂ ਨਾ ਕੁਛ ਮਹਿਕਮਿਆਂ ਦੇ ਵਿੱਚ ਪਲੇਸਮੈਂਟ ਰੱਖੀਆਂ ਹੋਈਆਂ ਨੇ ਯੂਨੀਵਰਸਿਟੀ ਲੈਵਲ 'ਤੇ, ਪਰ ਸਾਰਿਆਂ ਵਿੱਚ ਕਿਉਂ ਨਹੀਂ ਹੈ?
ਹੂੰ। ਬਿਲਕੁਲ।
ਕਿਉਂਕਿ ਦੇਖੋ ਪੜ੍ਹਨ ਨੂੰ ਸਾਲ ਉਨੇ ਹੀ ਲੱਗਦੇ ਨੇ, ਪੈਸਾ ਵੀ ਉਨਾ ਹੀ ਲੱਗਦਾ ਵਾ, ਹੈ ਨਾ, ਮਿਹਨਤ ਵੀ ਉਨੀ ਲੱਗਦੀ ਹੈ। ਪਰ ਜਦੋਂ ਪਲੇਸਮੈਂਟਸ ਹੁੰਦੀਆਂ ਨੇ, ਉਹ ਕਿੰਨਾ ਬੀਟੈਕ ਵਾਲਿਆਂ ਦੀਆਂ ਹੋ ਗਈਆਂ, ਹੈ ਨਾ, ਸਪੋਰਟਸ ਵਾਲਿਆਂ ਦੀ ਕਿਉਂ ਨਹੀਂ ਹੁੰਦੀ? ਈਵਨ ਅੱਜ ਕੱਲ੍ਹ ਸਕੂਲ ਦੇ ਵਿੱਚ ਸਭ ਤੋਂ ਜ਼ਿਆਦਾ ਮੇਰੇ ਖਿਆਲ 'ਚ ਸਰੀਰਕ ਸਿੱਖਿਆ ਦੀ ਲੋੜ ਹੈ। ਮਤਲਬ ਜੇ ਬੱਚੇ ਨੂੰ ਪਤਾ ਹੀ ਨਹੀਂ ਹੈ ਕਿ ਬੋਡੀ ਕਿਵੇਂ ਵਰਕ ਕਰਦੀ ਹੈ, ਸਾਡੀ ਬੋਡੀ ਰਿਕੁਆਇਰਡ ਕੀ ਹੈ, ਉਹ ਆਪਣੇ ਆਪ ਨੂੰ ਕਿੱਦਾਂ ਕੀ ਨਾਮ ਟਰੀਟ ਕਰ ਸਕਦਾ ਜਾਂ ਕਿੱਦਾਂ ਆਪਣੀ ਗਰੋਥ ਕਰ ਸਕਦਾ ਵਾ। ਠੀਕ ਹੈ, ਪਰ ਆਪਾਂ ਕੀ ਨਾਮ ਸਪੋਰਟਸ ਦੇ ਵਿੱਚ ਆਪਾਂ ਮੈਡਲ ਭਾਲਦੇ ਓਲੰਪਿਕ ਲੈਵਲ ਦੇ, ਪਰ DP ਥੱਲੇ ਹੈ ਨਹੀਂ ਗਾ, ਫਿਜ਼ੀਕਲ ਵਾਲਾ ਟੀਚਰ ਹੀ ਹੈ ਨਹੀਂ ਨੀਚੇ।
ਬਿਲਕੁਲ। ਹੂੰ।
ਕੀ ਕਰੋਗੇ ਉੱਥੇ ਜਾ ਕੇ? ਕੋਚ ਨੂੰ ਪ੍ਰੋਪਰ ਸੈਲਰੀ ਨਹੀਂ ਮਿਲਦੀ। ਜੇ DP ਰੱਖਿਆ ਵੀ ਹੋਇਆ ਵਾ, ਉਹਨੂੰ 10-12 ਹਜ਼ਾਰ ਆਪਾਂ ਦੇ ਕੇ ਫੜਾ ਦਿੰਦੇ ਹਾਂ ਜਾਂ ਹੱਥ ਡੰਡਾ ਫੜਾ ਦਿੰਦੇ ਹਾਂ ਕਿ ਤੂੰ ਇਹ ਕੰਮ ਕਰੀ ਜਾ।
ਬਿਲਕੁਲ ਜੀ।
ਸੋ ਆਪਾਂ ਮੈਡਲ ਕਿੱਥੋਂ ਲੈ ਕੇ ਆਵਾਂਗੇ? ਹੁਣ ਵੀ ਰੀਸੈਂਟਲੀ ਆਪਣੇ ਕੋਲ ਮੈਡਲ ਹੀ ਹੈ ਨਹੀਂ ਗੇ। ਮਤਲਬ ਇਹ ਦੇਖੋ ਨਾ, ਚਾਈਨਾ ਵਰਗੇ ਦੇਸ਼ ਦੇ ਵਿੱਚ ਨਿੱਕੇ ਨਿੱਕੇ ਬੱਚੇ ਆਪਣੇ ਬੱਚਿਆਂ ਨੂੰ ਮੈਂ ਕਿਹਾ ਰੋਟੀ ਨੂੰ ਚੋਚੀ ਕਹਿੰਦੇ ਹੋਣੇ ਨੇ, ਜਿਹੜੇ ਉੱਥੇ ਮੈਡਲ ਲੈ ਕੇ ਆ ਰਹੇ ਆ। ਕਿਉਂ? ਉਹਨਾਂ ਦੀ ਪੋਲਿਸੀਜ਼ ਵਧੀਆ ਨੇ। ਜੇ ਪੋਲਿਸੀਜ਼ ਵਧੀਆ ਨੇ, ਡੈਫੀਨੇਟਲੀ ਉੱਥੇ ਕੀ ਨਾਮ ਤੁਹਾਨੂੰ ਰਿਜ਼ਲਟ ਵੀ ਵਧੀਆ ਮਿਲੇਗਾ। ਸੋ ਮੇਰੇ ਖਿਆਲ 'ਚ ਲੋੜ ਹੈ ਕਿ ਸਕੂਲ ਲੈਵਲ ਤੋਂ ਸਟਰੋਂਗ ਕੀਤਾ ਜਾਵੇ। ਸਾਡੇ ਕੋਲ ਬੱਚੇ ਕਾਲਜ ਲੈਵਲ 'ਤੇ ਆਉਂਦੇ ਨੇ, ਪਰ ਜਦੋਂ ਬੇਸ ਹੀ ਮਾੜਾ ਵਾ ਤਾਂ ਆਪਾਂ ਕਿੱਥੋਂ ਉਮੀਦ ਕਰਾਂਗੇ ਕਿ ਬਿਲਡਿੰਗ ਆਪਣੀ 10 ਮੰਜ਼ਿਲ ਦੀ ਬਣ ਜੇ, ਜੇ ਆਪਾਂ ਬੇਸ ਹੀ ਮੇਰੇ ਖਿਆਲ 2 ਮੰਜ਼ਿਲ ਦਾ ਰੱਖਿਆ ਹੋਇਆ ਵਾ।
ਹੂੰ। ਬਿਲਕੁਲ ਜੀ।
ਸੋ ਇਸ ਕਰਕੇ ਪਹਿਲਾਂ ਬੇਸ ਸਟਰੋਂਗ ਹੋਵੇ, ਪਹਿਲਾਂ ਮਜ਼ਬੂਤੀ ਆਉਣੀ ਬੇਸ ਤੋਂ, ਸਕੂਲਾਂ ਤੋਂ ਆਉਣੀ ਹੈ। ਕਾਲਜ ਦੇ ਵਿੱਚ ਤਾਂ ਆਪਾਂ ਨੂੰ ਕੁਆਲਿਟੀ ਮਿਲੇਗੀ ਕਿ ਜਿਹੜੇ ਜਾ ਕੇ ਓਲੰਪਿਕ 'ਚ ਮੈਡਲ ਦੇਣਗੇ। ਸੋ ਇਸ ਕਰਕੇ ਮੇਰੇ ਖਿਆਲ 'ਚ ਸਰਕਾਰਾਂ ਨੂੰ ਇਹ ਵੀ ਚਾਹੀਦਾ ਵਾ ਕਿ ਪਹਿਲ ਦੇ ਆਧਾਰ 'ਤੇ ਸਪੋਰਟਸ ਵਾਲੇ ਟੀਚਰ ਦੀ ਭਰਤੀ ਕਰਨ, ਤਾਂ ਜੋ ਕੀ ਨਾਮ ਸਪੋਰਟਸ ਦਾ ਜਿਹੜਾ ਮਿਆਰ ਉੱਪਰ ਹੋਵੇ।
ਚਲੋ ਇਹ ਤਾਂ ਹੋ ਗਈਆਂ ਗਵਰਨਮੈਂਟ ਦੇ ਹਿਸਾਬ ਦੀਆਂ ਗੱਲਾਂ।
ਹਾਂਜੀ ਹਾਂਜੀ
ਤੁਸੀਂ ਗੱਲ ਕੀਤੀ ਬੇਸ ਦੀ ਤੇ ਸ਼ੋਪ ਦੇ ਆਪਾਂ ਗੱਲ ਕਰਾਂਗੇ ਬੇਸ ਦੀ, ਯਾਨੀ ਕਹਿ ਲਓ ਵੀ ਇੱਕ ਸਕਸੈਸਫੁਲ ਪਰਸਨ ਦੇ ਪਿੱਛੇ ਲੇਡੀ ਦਾ ਹੱਥ ਹੁੰਦਾ।
ਹਾਂਜੀ ਜੀ ਜੀ ਜੀ।
ਤੁਹਾਡੀ ਲਾਈਫ ਦੇ ਵਿੱਚ ਤੁਹਾਡੇ ਮੀਨਸ ਜਿਹੜੇ ਵਾਈਫ ਨੇ ਉਹਨਾਂ ਦਾ ਕਿੰਨਾ ਕੁ ਮੀਨਸ ਰੋਲ ਹੈ, ਜਿਹੜਾ ਕਹਿ ਲਓ ਵੀ ਬੰਦਾ ਉਹਨਾਂ ਤੋਂ ਇੰਸਪਾਇਰ ਹੁੰਦਾ?
ਦੇਖੋ, ਐਕਚੁਅਲੀ ਜੋ ਮੇਰੀ ਸਟੱਡੀ ਹੋਈ ਹੈ ਨਾ, ਮੇਰੇ ਫਾਦਰ ਸਾਹਿਬ ਰਾਮਗੜੀਆ ਕਾਲਜ ਦੇ ਵਿੱਚ ਐਜ਼ ਅ ਪੀਅਨ ਦੀ ਪੋਸਟ 'ਤੇ ਸੀਗੇ, ਜੋਬ ਕਰਦੇ ਸੀਗੇ। ਅਤੇ ਨਾ ਚਲੋ ਉਹਨਾਂ ਨੇ ਸਾਨੂੰ ਪੜ੍ਹਾਇਆ ਲਿਖਾਇਆ, ਇਸ ਕਾਬਲ ਬਣਾਇਆ ਕਿ ਅਸੀਂ ਅੱਜ ਆਪਣੇ ਆਪ ਨੂੰ ਬਿਲਡਅਪ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਹਜੇ ਹੋਏ ਨਹੀਂ ਹਾਂ, ਕੋਸ਼ਿਸ਼ ਕਰ ਰਹੇ ਹਾਂ, ਠੀਕ ਹੈ। ਅਤੇ ਮੈਨੂੰ ਇਹ ਲੱਗਦਾ ਵਾ ਕਿ ਇੱਕ ਬੰਦੇ ਦੇ ਪਿੱਛੇ ਦੋ ਔਰਤਾਂ ਹੁੰਦੀਆਂ ਨੇ, ਪਹਿਲਾਂ ਹੁੰਦੀ ਉਹਦੀ ਮਾਂ, ਦੂਜੀ ਹੁੰਦੀ ਵਾਈਫ, ਠੀਕ ਹੈ। ਵਿਆਹ ਤੋਂ ਬਾਅਦ ਫਿਰ ਉਹਦੀ ਬੇਟੀ। ਮਤਲਬ ਔਰਤਾਂ ਦਾ ਇੰਨਾ ਹੱਥ ਹੁੰਦਾ ਵਾ ਕਿ ਇਹ ਮੈਂ 2010 ਸੋਚਿਆ ਸੀ ਆਪਣਾ ਕੰਮ ਸ਼ੁਰੂ ਕਰਨਾ ਵਾ, ਕਿਉਂਕਿ ਉਹ ਫੀਲਡ ਇੱਦਾਂ ਦਾ ਸੀਗਾ, ਡੈਡੀ ਨੂੰ ਕੰਮ ਕਰਦੇ ਦੇਖਦਾ ਸੀ ਯਾਰ, ਸਵੇਰ ਤੋਂ ਲੈ ਕੇ ਸ਼ਾਮ ਤੱਕ ਕੰਮ ਕਰਨਾ ਹੈ ਨਾ, ਅਤੇ ਮਿਲਦਾ ਕੀ ਸੀਗਾ, ਮਤਲਬ ਜੋ ਸੈਲਰੀ ਹੈ ਮਿਲ ਜਾਂਦੀ ਸੀ ਹੈ ਨਾ। ਪਰ ਮੈਨੂੰ ਇਹ ਸੀ ਯਾਰ ਆਪਣਾ ਕੰਮ ਕਰਨਾ ਵਾ। ਚਲੋ ਪੜ੍ਹਿਆ ਵੀ ਨਾਲ ਮੈਂ, ਖੇਡਿਆ ਵੀ ਨਾਲ, ਪਰ ਪੜ੍ਹਦੇ ਪੜ੍ਹਾਉਂਦੇ ਕੀ ਨਾਮ ਜਦੋਂ ਮੇਰੇ ਮੈਰਿਜ ਹੋਈ ਹੈ, ਉਦੋਂ ਮੇਰੀ ਵਾਈਫ ਦੀ ਸੋਚ ਇਹ ਹੈ ਕਿ ਆਪਣਾ ਕੰਮ ਹੀ ਕਰਨਾ ਵਾ, ਮੈਂ ਜੋਬ ਨਹੀਂ ਕਰ ਸਕਦੀ। ਮਤਲਬ ਮੈਂ ਸੋਚਿਆ ਸੀਗਾ ਕਿ ਕੰਮ ਆਪਣਾ ਹੀ ਕਰਨਾ ਵਾ, ਪਰ ਉੱਤੋਂ ਮੈਨੂੰ ਪੁਸ਼ ਕੀ ਮਿਲ ਗਈ ਕਿ ਹਾਂ ਵੀ ਆਪਣਾ ਕੰਮ ਕਰਨਾ ਵਾ ਮੇਰੀ ਵਾਈਫ ਦੀ।
ਯਾਨੀ ਕਹਿ ਲਓ ਵੀ ਸੋਚ ਰਲ ਗਈ ਹੈ ਨਾ, ਮੀਨਸ ਰਿਸ਼ਤਾ ਤਾਂ ਜਿਹੜਾ ਬਣਿਆ ਸੋ ਬਣਿਆ, ਪਰ ਉਹਦੇ ਨਾਲ ਸੋਚ ਵੀ ਰਲ ਗਈ।
ਡੈਫੀਨੇਟਲੀ ਸੋਚ ਰਲ ਗਈ। ਹਾਂ ਹਾਂ ਹਾਂ, ਸੋਚ ਰਲ ਗਈ। ਬਸ ਉੱਧਰੋਂ ਫਿਰ ਪੁਸ਼ ਮਿਲਣਾ ਸ਼ੁਰੂ ਹੋਇਆ। ਉਹ ਕਹਿੰਦੀ, ਈਵਨ ਇਹਨੂੰ ਔਫਰ ਵੀ ਆਈ ਸੀ ਸਕੂਲ ਤੋਂ, ਮੈਨੂੰ ਕਿਹਾ ਸੀ ਚੱਲ ਤੈਨੂੰ ਜੋਬ ਲਵਾ ਦਿੰਦਾ ਵਾ ਕਿ ਜੋਬ ਕਰੀਏ ਜਦ ਤੱਕ ਫਰੀ ਹੈਗੀ ਹੈ।
ਹੂੰ
ਕਹਿੰਦੀ ਨਹੀਂ, ਕੰਮ ਆਪਣਾ ਕਰਨਾ ਵਾ, ਮੈਂ ਕਿਸੇ ਦੇ ਅੰਡਰ ਨਹੀਂ ਕੰਮ ਕਰ ਸਕਦੀ, ਆਪਣਾ ਕੰਮ ਕਰਨਾ ਵਾ, ਚਾਹੇ ਮੈਂ 50 ਕਮਾ ਲਾਂ ਚਾਹੇ 500 ਕਮਾ ਲਾਂ, ਆਪਣਾ ਕੰਮ ਕਰਨਾ ਵਾ। ਮੈਨੂੰ ਪਤਾ ਅਸੀਂ ਮਾਲਕ ਆਪਣੇ ਖੁਦ ਦੇ ਆਪਦੇ ਹਾਂ, ਜਦੋਂ ਮਨ ਕੀਤਾ ਕੰਮ ਕਰਾਂਗੇ, ਨਹੀਂ ਕੀਤਾ ਤਾਂ ਚਲੋ ਬੈਠੇ ਹਾਂ ਨਾ। ਸੋ ਮੈਨੂੰ ਉਹੀ ਹੈ ਨਾ, ਕਹਿੰਦੇ ਸੋਚ ਨੂੰ ਸੋਚ ਪਕੜਦੀ ਹੈ, ਠੀਕ ਹੈ। ਜੇ ਤੁਹਾਡੀ ਮੇਰੇ ਖਿਆਲ 2010 ਸੋਚਿਆ ਸੀਗਾ, 2016 ਦੇ ਵਿੱਚ ਮੈਰਿਜ ਹੋਈ ਮੇਰੀ, ਉਸ ਤੋਂ ਬਾਅਦ ਵਾਈਫ ਦੀ ਇਹੀ ਸੋਚ ਆਈ। ਫਿਰ ਅਸੀਂ ਕੀ ਨਾਮ that time ਤਾਂ ਚਲੋ ਅਸੀਂ ਆਪਣੇ ਡੈਡੀ ਨੂੰ ਕੁਆਟਰ ਮਿਲਿਆ ਹੋਇਆ ਸੀਗਾ, ਅਸੀਂ ਉੱਥੇ ਰਹਿੰਦੇ ਸੀਗੇ। ਫਿਰ ਅਸੀਂ ਇੱਧਰ ਸ਼ਿਫਟ ਕੀਤਾ ਕਰੋਨਾ ਤੋਂ ਬਾਅਦ। ਈਵਨ ਮੈਂ ਆਪਣੀ ਸ਼ੋਪ ਲਈ ਸੀ ਪਹਿਲਾਂ ਰੈਂਟ 'ਤੇ, 5000 ਰੁਪਏ ਰੈਂਟ ਸੀਗਾ ਕੋਲੇਜ ਦੇ ਨਾਲ ਹੀ। ਮਤਲਬ ਆਪਣੀ ਕੋਲੇਜ ਤੋਂ ਸਿੱਧਾ ਮੈਂ ਸ਼ੋਪ 'ਤੇ ਜਾਂਦਾ ਸੀਗਾ, ਉਸ ਤੋਂ ਬਾਅਦ ਘਰੇ ਆਉਂਦਾ ਸੀਗਾ। ਫਿਰ ਡੈਡੀ ਹੋਣਾਂ ਨੇ ਹੌਸਲਾ ਕਰਕੇ ਜਿਹੜੇ ਉਹਨਾਂ ਦੇ ਥੋੜ੍ਹੇ ਬਹੁਤੇ ਪੈਸੇ ਆਏ ਸੀਗੇ, ਅਸੀਂ ਆਪਣੀ ਸ਼ੋਪ ਥੋੜ੍ਹੀ ਬਹੁਤੀ ਲਈ ਹੈ ਨਾ, ਉੱਥੇ ਕੰਮ ਸ਼ੁਰੂ ਕੀਤਾ, ਉੱਥੇ ਵਾਈਫ ਨੇ ਸਾਂਭਿਆ। ਫਿਰ ਉਹੀ ਜਿਹੜੀ ਤੁਹਾਨੂੰ ਹਿਸਟਰੀ ਦੱਸੀ ਹੈ ਕਿ ਸਾਨੂੰ ਅਸੀਂ ਫਿਰ ਸ਼ੋਪ ਤੋਂ ਕਾਰਟ 'ਤੇ ਆਏ, ਔਰ ਕਾਰਟ ਤੋਂ ਬਾਅਦ ਮੇਰੇ ਵਾਈਫ ਨੇ ਪੁਸ਼ ਕੀਤਾ, ਅਸੀਂ ਦੋਨੋਂ ਫਿਰ ਕੰਮ ਕਰਨਾ ਸ਼ੁਰੂ ਕਰਤਾ ਦੋਨਾਂ ਨੇ।
ਹੂੰ ਮੈਮ, ਤੁਹਾਨੂੰ ਮੈਂ ਪੁੱਛਣਾ ਚਾਹੂੰਗਾ ਵੀ ਤੁਸੀਂ ਸ਼ਾਪ ਮੀਨਸ ਸਰ ਨੂੰ ਇੰਸਪਾਇਰ ਕੀਤਾ ਹੈ ਨਾ ਵੀ ਆਪਾਂ ਕੰਮ ਕਰਾਂਗੇ ਤੇ ਆਪਣਾ ਕਰਾਂਗੇ, ਜੋਬ ਨਹੀਂ ਕਰਾਂਗੇ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ।
ਬਸ ਇਹਦੇ ਬਾਰੇ ਐਕਚੁਅਲੀ ਪਤਾ ਕੀ ਹੈ, ਮਤਲਬ ਆਫਟਰ ਮੈਰਿਜ ਥੋੜ੍ਹਾ ਜਿਹਾ ਲੜਕੀ ਵੀ ਬੋਂਡ ਹੋ ਜਾਂਦੀ ਹੈ, ਹੈ ਨਾ, ਵੀ ਉਹ ਸਿਰਫ ਆਪਣੇ ਪਤੀ ਤੱਕ ਵੀ ਰਹਿ ਜਾਂਦੀ ਹੈਗੀ।
ਸੀਮਿਤ ਰਹਿ ਜਾਂਦੀ ਸੀ।
ਹਾਂਜੀ, ਉਹਦੇ ਤੱਕ ਸੀਮਤ ਰਹਿ ਜਾਂਦੀ ਹੈ। ਹੁਣ ਘੁੰਮਣਾ।
ਤਾਂ ਆਪਾਂ ਗੱਲਬਾਤ ਕਰ ਲਈ ਆ, ਇਹਨਾਂ ਦੇ ਲਾਈਫ ਬਾਰੇ ਵੀ ਪੁੱਛ ਲਿਆ ਤੇ ਇਹਨਾਂ ਦੀ ਕਹਿ ਲਓ ਜਿਹੜੀ ਫੂਡ ਕਾਰਟ ਦੀ ਜਿਹੜੀ ਜਰਨੀ ਸੀ, ਉਹ ਵੀ ਸਾਰੀ ਤੁਹਾਨੂੰ ਸੁਣਾਤੀ ਆ। ਤੇ ਇਦਾਂ ਦੀ ਜਿਹੜੀ ਇੰਟਰਸਟਿੰਗ ਸਟੋਰੀ ਤੁਹਾਡੇ ਵਾਸਤੇ ਹੋਰ ਵੀ ਲੈ ਕੇ ਆਉਂਦੇ ਰਵਾਂਗੇ। ਸਾਡੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ। The city headlines, cameraman Gurpreet ਦੇ ਨਾਲ ਮੈਂ ਅੰਬਰਵੀਰ, thank you.